ਵੀ ਤਾਂ ਜੋ ਬੱਚਾ ਪ੍ਰੇਰਿਤ ਹੋ ਕੇ ਸਿੱਖੀ ਤੋਂ ਗੁਰੂ ਵੱਲ ਜੁੜੇ, ਉਹਨੂੰ ਸਿੱਖ ਧਰਮ ਦੀ ਨੌਲੇਜ ਵਧੇ ਤੇ ਨਸ਼ਿਆਂ ਤੋਂ ਬਚ ਸਕੇ। ਹਾਂਜੀ। ਜਦੋਂ ਤੁਸੀਂ ਉਹਨਾਂ ਦਾ ਅਹਿਸਾਸ ਰੱਖੋਗੇ ਮਨ 'ਚ, ਤੁਸੀਂ ਕਦੇ ਵੀ ਨਸ਼ੇ ਵੱਲ ਨਹੀਂ ਜਾਓਗੇ। ਹਾਂ।
ਕੀ ਨਾਮ ਬਾਬਾ ਜੀ?
ਜਸਪਾਲ ਸਿੰਘ ਪੁਆਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਤੁਸੀਂ ਦਸਤਾਰ ਦਾ ਜਿਹੜਾ ਲੰਗਰ ਲਾਇਆ ਹੋਇਆ ਵਾ, ਇਹ ਕਿੰਨੇ ਟਾਈਮ ਤੋਂ ਸ਼ੁਰੂ ਕੀਤਾ?
ਇਹ ਤਕਰੀਬਨ ਜੀ ਸਾਨੂੰ ਕਾਫੀ ਸਾਲ ਹੋ ਗਏ ਆ, ਤਕਰੀਬਨ 5-6 ਸਾਲ ਤੋਂ ਵੱਧ ਸਮਾਂ ਹੋ ਗਿਆ। ਖਾਸ ਕਰ ਸੁਲਤਾਨਪੁਰ ਲੋਧੀ ਤੋਂ ਅਸੀਂ ਇਹ ਸਫ਼ਰ ਸ਼ੁਰੂ ਕਰਿਆ ਹੋਇਆ ਦਸਤਾਰਾਂ ਦੇ ਕੈਂਪ ਵਾਸਤੇ, ਤਾਂ ਜੋ ਜਿਹੜੇ ਨੌਜਵਾਨ ਪਤਿਤ ਨੇ, ਕੇਸ ਕਤਲ ਕਰਾਉਂਦੇ ਆ, ਉਹਨਾਂ ਨੂੰ ਖਾਸ ਕਰ ਇਹ ਪ੍ਰੇਰਿਤ ਕਰਦੇ ਆ ਵੀ ਤੁਸੀਂ ਦਾੜ੍ਹੇ ਕੇਸ ਰੱਖੋ, ਗੁਰੂ ਵਾਲੇ ਬਣੋ, ਸਿੱਖ ਧਰਮ ਸ਼ਾਮਲ ਹੋਵੋ ਜੇ ਕੇਸ ਕਤਲ ਕਰਾਉਂਦੇ ਹੋ, ਇਸ ਕਰਕੇ ਜੀ।
ਨੌਜਵਾਨ ਤਾਂ ਦਸਤਾਰ ਸਜਾਉਣ ਆਉਂਦੇ, ਛੋਟੇ ਛੋਟੇ ਬੱਚੇ ਵੀ ਦੇਖੇ ਨੇ, 1.5-1.5, 2-2 ਸਾਲ ਦੇ। ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਬੱਚੇ ਬਣਾਉਂਦੇ?
ਬੱਚਿਆਂ ਨੂੰ ਭਾਈ ਸਾਹਿਬ ਇਦਾਂ ਹੈ ਵੀ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਉਹਨਾਂ 10 ਗੁਰੂਆਂ ਦਾ ਨਾਮ, ਪੰਜਾਂ ਪਿਆਰਿਆਂ, ਪੰਜ ਤਖਤ, ਚਾਰ ਧਾਮ, ਮਤਲਬ ਵੀ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਉਹ ਸਾਰੀ ਅਸੀਂ ਸੁਣਦੇ ਆ। ਸੁਣ ਕੇ ਬੱਚੇ ਨੂੰ ਫਿਰ ਦਮਾਲਾ ਸਜਾਉਂਦੇ ਆ ਜੀ, ਵੀ ਤਾਂ ਜੋ ਬੱਚਾ ਪ੍ਰੇਰਿਤ ਹੋ ਕੇ ਸਿੱਖੀ ਤੋਂ ਗੁਰੂ ਵੱਲ ਜੁੜੇ, ਉਹਨੂੰ ਸਿੱਖ ਧਰਮ ਦੀ ਨੌਲੇਜ ਵਧੇ ਤੇ ਨਸ਼ਿਆਂ ਤੋਂ ਬਚ ਸਕੇ। ਹਾਂਜੀ।
ਮਾਛੀਵਾੜਾ ਸਾਹਿਬ ਕਿੰਨੇ ਦਿਨ ਲਈ ਲਗਾਇਆ ਗਿਆ ਉਰੇ?
ਮਾਛੀਵਾੜਾ ਸਾਹਿਬ ਜੀ 8 ਤੇ 9, 10, 9 ਤੇ 10 ਪੋਹ ਤੇ ਇੱਥੇ ਮਾਛੀਵਾੜਾ ਸਾਹਿਬ ਆ ਜੀ, ਤੇ 2 ਦਿਨ ਦਾ, ਤੇ ਉਹ ਤੋਂ ਬਾਅਦ 11, 12, 13 ਪੋਹ ਫਤਿਹਗੜ੍ਹ ਸਾਹਿਬ ਆ ਜੀ। ਹਾਂਜੀ, ਹਾਂ।
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨ ਪੀੜ੍ਹੀ ਆ ਨਸ਼ਿਆਂ ਵੱਲ ਜਾ ਰਹੀ ਆ, ਕੇਸ ਕਤਲ ਕਰਾ ਰਹੀ ਆ, ਉਹਨਾਂ ਨੂੰ ਸਿੱਖੀ ਨਾਲ ਜੋੜਨ ਲਈ?
ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ, ਜਿਹੜੇ ਨੌਜਵਾਨ ਖਾਸ ਕਰ, ਬਹੁਤ ਸਾਰਾ ਸਵਾਲ ਤੁਸੀਂ ਪੁੱਛਿਆ ਮੈਨੂੰ, ਵੀ ਜਿਹੜੇ ਨੌਜਵਾਨ ਵੀਰ ਆ ਸਾਡੇ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਮੁੜੋ, ਮੁੜੋ ਇਸ ਪਾਸੇ ਨੂੰ, ਵੀ ਸਿੱਖੀ ਵੱਲ ਨੂੰ, ਬਾਣੀ ਪੜ੍ਹੋ, ਤੁਸੀਂ ਗੁਰੂ ਸਾਹਿਬ ਨੂੰ ਯਾਦ ਕਰੋ, ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਵੱਡਿਆਂ ਦੀਆਂ ਕੁਰਬਾਨੀਆਂ ਯਾਦ ਕਰੋ, ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ। ਜਦੋਂ ਤੁਸੀਂ ਉਹਨਾਂ ਦਾ ਅਹਿਸਾਸ ਰੱਖੋਗੇ ਮਨ 'ਚ, ਤੁਸੀਂ ਕਦੇ ਵੀ ਨਸ਼ੇ ਵੱਲ ਨਹੀਂ ਜਾਓਗੇ। ਹਾਂ, ਜੇ ਨਸ਼ੇ ਵੱਲ ਨੂੰ ਮਨ ਜਾਂਦਾ ਏ, ਤਾਂ ਉਹਦੇ ਲਈ ਤੁਹਾਨੂੰ ਗੁਰੂ ਅੱਗੇ ਅਰਦਾਸ ਤੇ ਮਹਾਰਾਜ ਦੀ ਬਾਣੀ ਦਾ ਸਹਾਰਾ ਲੈਣਾ ਬਹੁਤ ਜ਼ਰੂਰੀ ਆ। ਚੰਗਿਆਂ ਦੀ ਸੰਗਤ ਬਹਿਣਾ, ਚੰਗੇ ਜਿਹੜੇ ਗੁਰਮੁਖ ਪਿਆਰੇ ਨੇ ਉਹਨੇ ਸੰਗਤ ਕਰਨਾ ਤੇ ਆਪਣੇ ਮਨ ਨੂੰ ਦ੍ਰਿੜ ਕਰਨਾ। ਜੇ 7 ਸਾਲ ਤੇ 9 ਸਾਲ ਦੀ ਉਮਰ ਇਹ ਦ੍ਰਿੜ ਕਰ ਸਕਦੀ ਧਰਮ ਨਿਭਾਉਣਾ, ਤੇ ਅਸੀਂ ਤਾਂ ਐਡੀ ਐਡੀ ਉਮਰਾਂ ਦੇ ਹੋ ਗਏ ਆ। ਸਾਨੂੰ ਜ਼ਰੂਰ ਫਿਰ ਇਹ ਸੋਚ ਕੇ ਗੁਰੂ ਵਾਲੇ ਬਣ ਕੇ ਜੀਵਨ ਨਿਭਾਉਣਾ ਚਾਹੀਦਾ, ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ।
ਕੀ ਇਹ ਸੇਵਾ ਸਭਾ ਦਿਨਾਂ 'ਚ ਹੀ ਨਿਭਾਈ ਜਾਂਦੀ ਹੈ ਜਾਂ ਅੱਗੇ ਪਿੱਛੇ ਵੀ ਚੱਲਦੀ ਹੈ?
ਨਹੀਂ ਜੀ, ਅੱਗੇ ਪਿੱਛੇ ਵੀ ਚੱਲਦੀ ਹੈ ਜੀ। ਜੇ ਵਿਸ਼ੇਸ਼ ਦਿਹਾੜੇ ਹੁੰਦੇ ਆ ਸਾਡੇ ਹੋਲੇ ਮਹੱਲੇ ਤੇ ਵੀ, ਆਹ ਸਭਾ ਦੇ ਦਿਹਾੜਿਆਂ ਤੇ ਵੀ, ਤੇ ਇਹ ਤੋਂ ਬਾਅਦ ਅਸੀਂ ਜਾਣਾ ਜੀ ਮਹਾਰਾਜ ਪ੍ਰਕਾਸ਼ ਦਿਹਾੜੇ ਤੇ ਪਟਨਾ ਸਾਹਿਬ।
ਹਜੂਰ ਸਾਹਿਬ ਵੀ ਇਹ ਦਸਤਾਰਾਂ ਦੀ ਸੇਵਾ ਚੱਲਦੀ ਹੈ ਜੀ। ਹਾਂਜੀ।
ਜਿਵੇਂ ਤੁਸੀਂ ਬੱਚਿਆਂ ਦੇ ਬੰਨ੍ਹਦੇ ਹੋ, ਦਮਾਲੇ ਬੰਨ੍ਹਦੇ ਹੋ, ਦਸਤਾਰਾਂ ਬੰਨ੍ਹਦੇ ਹੋ, ਕੀ ਸਿਖਲਾਈ ਲਈ ਵੀ ਬੱਚੇ ਤੁਹਾਡੇ ਕੋਲ ਆਉਂਦੇ ਨੇ?
ਹਾਂਜੀ, ਸਿਖਲਾਈ ਲਈ ਆਉਂਦੇ ਆ ਭਾਈ ਸਾਹਿਬ ਜੀ, ਤੇ ਉਹਨਾਂ ਨੂੰ ਫਿਰ ਸਿਖਾਈ ਦਾ ਵੀ ਦਮਾਲਾ ਇਸ ਤਰ੍ਹਾਂ ਲੜ ਲਾਈਦੇ ਆ, ਐਦਾਂ ਕੱਲਾ ਕੱਲਾ ਲੜ ਕੇ ਲਾਈਦਾ, ਕਿਉਂਕਿ ਜੇ ਸਿੱਧਾ ਲਾਉਂਦੇ ਆ ਟੋਪੀ ਵਾਲੇ ਹੋ ਜਾਂਦਾ। ਮਹਾਰਾਜ ਦਾ ਬਚਨ ਆ ਰਹਿਤਨਾਮੇ 'ਚ, ਹੋਵੇ ਸਿੱਖ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਅਸੀਂ ਬੱਚਿਆਂ ਨੂੰ ਦੱਸਦੇ ਆ ਵੀ ਦਸਤਾਰ ਟੋਪੀ ਤੇ ਨਹੀਂ ਲਾਹ ਕੇ ਰੱਖਣੀ, ਤੇ ਇਹਨੂੰ ਕੱਲਾ ਕੱਲਾ ਲੜ ਲਾ ਕੇ ਕੱਲਾ ਕੱਲਾ ਲੜ ਸਜਾਉਣਾ। ਹਾਂਜੀ।
ਦਮਾਲੇ ਦਾ ਇੱਕ ਇਤਿਹਾਸ ਵੀ ਹੈ, ਬਾਬਾ ਫਤਿਹ ਸਿੰਘ ਜੀ ਨੇ ਜੋੜਿਆ, ਕੀ ਇਤਿਹਾਸ ਹੈ?
ਹਾਂਜੀ, ਉਹ ਬਾਬਾ ਫਤਿਹ ਸਿੰਘ ਜੀ ਵਾਲਾ ਇਹ ਹੈ ਜੀ, ਮੈਂ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਕਿ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬਿਰਾਜਮਾਨ ਸੀ ਅਨੰਦਪੁਰ ਸਾਹਿਬ, ਅਚਨਚੇਤ ਬਾਬਾ ਫਤਿਹ ਸਿੰਘ ਜੀ ਆਏ। ਉਹਨਾਂ ਨੇ ਆ ਕੇ ਗੁਰੂ ਸਾਹਿਬ ਨੂੰ ਆਖਿਆ, ਪਿਤਾ ਜੀ, ਮੈਂ ਵੀ ਦੇਖੋ ਕਾਫੀ ਵੱਡਾ ਹੋ ਗਿਆ, ਮੈਂ ਗੱਤਕਾ ਸਿੱਖਣਾ ਚਾਹੁੰਦਾ ਹਾਂ। ਗੁਰੂ ਸਾਹਿਬ ਕਹਿੰਦੇ, ਫਤਿਹ ਸਿੰਘਾ, ਅਜੇ ਥੋੜ੍ਹਾ ਜਿਹਾ ਹੋਰ ਵੱਡਾ ਹੋ, ਫਿਰ ਤੂੰ ਗੱਤਕਾ ਸਿੱਖ ਸਕਦਾ ਹੈ, ਵੱਡੀ ਦਸਤਾਰ ਵੀ ਬੰਨ੍ਹ ਸਕਦਾ ਹੈ। ਇੰਨੇ ਨੂੰ ਬਾਬਾ ਫਤਿਹ ਸਿੰਘ ਜੀ, ਗੁਰਦੁਆਰਾ ਦਮਾਲਗੜ੍ਹ ਸਾਹਿਬ ਅਨੰਦਪੁਰ ਸਾਹਿਬ ਬਣਿਆ ਹੋਇਆ ਜੀ, ਸੰਗਤਾਂ ਉੱਥੇ ਦਰਸ਼ਨ ਕਰਦੀਆਂ, ਤਖਤ ਸਾਹਿਬ ਦੇ ਨਾਲ ਹੀ ਆ। ਬਾਬਾ ਫਤਿਹ ਸਿੰਘ ਜੀ ਅੰਦਰ ਗਏ, ਉਹਨਾਂ ਨੇ ਵੱਡੇ ਵੀਰਾਂ ਦੀਆਂ ਜਿੰਨੀਆਂ ਦਸਤਾਰਾਂ ਸੀ, ਸਾਰੀਆਂ ਦਸਤਾਰਾਂ ਚੁੱਕ ਕੇ ਜੂੰ ਬੰਨ੍ਹਣ ਲੱਗੇ ਉੱਪਰ ਦੇ ਉੱਪਰ, ਤੇ ਬੰਨ੍ਹ ਕੇ ਆ ਕੇ ਗੁਰੂ ਕਲਗੀਧਰ ਪਾਤਸ਼ਾਹ ਕੋਲ ਆਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਲੱਗੇ ਆ ਕੇ ਦੇਖਿਆ, ਕਹਿੰਦੇ, ਫਤਿਹ ਸਿੰਘਾ, ਆਹ ਕੀ ਰੂਪ ਧਾਰਨ ਕੀਤਾ? ਆਂਹਦੇ, ਪਿਤਾ ਜੀ, ਤੁਸੀਂ ਕਹਿੰਦੇ ਛੋਟਾ, ਦੇਖੋ ਅੱਜ ਮੈਂ ਛੋਟਾ ਨਹੀਂ ਰਿਹਾ, ਦਸਤਾਰ ਕਿੱਡੀ ਹੈ, ਮੈਂ ਕਿੱਡਾ ਵੱਡਾ ਹੋ ਗਿਆ। ਤੇ ਉਸ ਵਕਤ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ, ਫਤਿਹ ਸਿੰਘਾ, ਮੇਰਾ ਖਾਲਸਾ ਆਉਣ ਵਾਲੇ ਸਮੇਂ 'ਚ ਵੱਡੇ ਵੱਡੇ ਦਮਾਲੇ ਬੰਨ੍ਹਿਆ ਕਰੂਗਾ। ਤੇ ਉੱਥੋਂ ਇਤਿਹਾਸ ਜਿਹੜਾ ਦਸਤਾਰ ਦਾ ਬਹੁਤ ਫੇਮਸ ਹੋਇਆ ਜੀ। ਹਾਂਜੀ।
ਦੇਖਿਆ ਜਾਂਦਾ ਦਮਾਲੇ ਦੇ ਕੋਈ ਖਾਸ ਕਲਰ ਹੁੰਦੇ ਨੇ, ਰੰਗ ਜਿਹੜੇ ਹੁੰਦੇ ਨੇ, ਕਿਹੜੇ ਕਿਹੜੇ ਰੰਗ ਹੁੰਦੇ ਨੇ?
ਖਾਸ ਰੰਗ ਜੀ ਚਿੱਟਾ, ਕਾਲਾ, ਕੇਸਰੀ ਤੇ ਇਹ ਜਿਹੜੇ ਤਿੰਨ ਤੇ ਇਹ ਤੇ ਆਪਣੇ ਇਹ ਤਿੰਨੇ ਚਾਰ ਰੰਗ ਨੇ ਖਾਲਸੇ ਜੀ। ਹਾਂਜੀ, ਆ ਚਿੱਟਾ ਹੋ ਗਿਆ, ਕਾਲਾ ਹੋ ਗਿਆ, ਕੇਸਰੀ ਤੇ ਨੀਲਾ। ਵਾਹਿਗੁਰੂ, ਨੀਲਾ ਰੰਗ ਖਾਲਸੇ ਦਾ ਬੜਾ ਮਸ਼ਹੂਰ ਰੰਗ ਹੈ ਜੀ, ਨੀਲਾ ਰੰਗ। ਇਹ ਚਾਰੇ ਰੰਗ ਖਾਲਸੇ ਦੇ ਮੰਨੇ ਜਾਂਦੇ ਆ ਤੇ ਖਾਲਸਾ ਜੀ ਨਾਲ ਫੇਮਸ ਅੱਜ ਖਾਸ ਕਰ ਇਹ ਚਾਰੇ ਰੰਗ ਦਮਦਮੀ ਟਕਸਾਲ ਜਿਹੜੀ ਇਹ ਸਜਾਉਂਦੀ ਆ, ਹੋਰ ਵੀ ਸੰਪਰਦਾਵਾਂ।
ਦਮਾਲੇ ਦੇ ਜੰਗ ਨਾਲ ਵੀ ਕੁਝ ਹੈ?
ਹਾਂਜੀ ਹਾਂ, ਜੰਗੀ ਦਮਾਲਾ ਇੱਕ ਨਿਹੰਗ ਸਿੰਘ ਬੰਨ੍ਹਦੇ ਆ। ਉਹ ਜੰਗੀ ਦਮਾਲਾ ਉਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਜੰਜੀਰਾਂ ਜਿਹੀਆਂ ਲਾ ਕੇ, ਤੇ ਉਹ ਜੰਗੀ ਦਮਾਲੇ ਨਾਲ ਇਹ ਹੁੰਦਾ ਏ ਵੀ ਜਿਹੜਾ ਸਿਰ ਤੇ ਕੋਈ ਵਾਰ ਕਰੇ ਉਹ ਨਹੀਂ ਲੱਗਦਾ। ਪਿਛਲੇ ਸਮਿਆਂ 'ਚ ਜੰਗਾਂ ਯੁੱਧਾਂ ਦੇ ਅਨੁਸਾਰ ਜਦੋਂ ਵੀ ਜੰਗ ਯੁੱਧ ਨੂੰ ਸਿੰਘ ਜਾਂਦੇ ਹੁੰਦੇ ਸੀ, ਜੰਗੀ ਦਮਾਲੇ ਉਹਦੇ ਨਾਲ ਇੱਕ ਜੰਜੀਰ ਆਉਂਦੀ ਸੀ, ਉਹ ਬੰਨ੍ਹ ਕੇ, ਲੋਹੇ ਦੀ ਹੁੰਦੀ ਸੀ ਜੀ ਛੋਟੀ ਜਿਹੀ, ਉਹ ਬੜੀ ਵਧੀਆ, ਉਹ ਬੰਨ੍ਹ ਕੇ ਜਾ ਕੇ ਜਾਲ ਪਾ ਕੇ ਸਿੰਘਾਂ ਨੇ ਜਾਣਾ, ਤਾਂ ਜੋ ਤਲਵਾਰਾਂ ਦੇ, ਕਿਰਪਾਨਾਂ ਦੇ ਵਾਰ ਜਿਹੜੇ ਸੀ ਸਿਰ 'ਚ ਲੱਗਣ ਤੋਂ ਉਹ ਰੁਕ ਜਾਂਦੇ ਸੀ। ਉਹਨੂੰ ਜੰਗੀ ਦਮਾਲਾ ਕਹਿੰਦੇ ਆ ਜੀ।
ਹੁਣ ਤੱਕ ਕਿੰਨੇ ਕੁ ਬੱਚਿਆਂ ਦੇ ਤੁਸੀਂ ਦਮਾਲੇ ਸਜਾ?
ਬਹੁਤ ਜ਼ਿਆਦਾ ਜੀ। ਚਮਕੌਰ ਸਾਹਿਬ ਤੋਂ ਸਫ਼ਰ ਚੱਲ ਰਿਹਾ, ਫਤਿਹਗੜ੍ਹ ਸਾਹਿਬ ਜਾ ਕੇ ਸਮਾਪਤੀ ਆ। ਮਹਾਰਾਜ ਦੀ ਕਿਰਪਾ ਨਾਲ ਅੱਜ ਸਾਡੇ ਕੋਲ ਉਹ ਵੀ ਬੱਚੇ ਭੈਣਾਂ ਲੈ ਕੇ ਆਈਆਂ ਜਿਨ੍ਹਾਂ ਨੇ ਪ੍ਰਣ ਕੀਤਾ ਵੀ ਬੱਚਿਆਂ ਦੇ ਕੇਸ ਨਹੀਂ ਕਤਲ ਕਰਾਉਂਦੀਆਂ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸਾਰਿਆਂ ਨੂੰ, ਤੇ ਉਹਨਾਂ ਨੇ ਮਹਾਰਾਜ ਦੀ ਕਿਰਪਾ ਹੋਈ ਆ ਵੀ ਬਹੁਤ ਬੱਚੇ ਤੇ ਨੌਜਵਾਨ ਵੀਰ ਕੇਸ ਦਾ ਰੱਖ ਕੇ ਗਏ ਨੇ ਜੀ।
ਪ੍ਰਣ ਕੀਤਾ ਬੱਚਿਆਂ ਨੇ?
ਪ੍ਰਣ ਕੀਤਾ, ਹਾਂਜੀ। ਉਰੇ।
ਕਿਵੇਂ ਸਿੱਖੀ ਨਾਲ ਕਿਵੇਂ ਜੋੜਦੇ ਹੋ ਅੱਗੇ ਤੋਂ?
ਸਿੱਖੀ ਦੇ ਲਈ ਕੀ ਕੀਤਾ ਜਾਂਦਾ?
ਉਹਨਾਂ ਨੂੰ ਵੀ ਇਹੀ ਬੇਨਤੀ ਕਰੀਦੀ ਹੈ ਜੀ, ਦੇਖੋ ਜੇ ਗੁਰੂ ਸਾਹਿਬ ਭਾਈ ਤਾਰੂ ਸਿੰਘ ਜੀ ਇੰਨਾ ਜੀਵਨ ਮਹਾਨ ਜਿਨ੍ਹਾਂ ਦਾ ਖੋਪਰ ਨਹੀਂ ਆਪਣਾ ਲਹਿਣ ਦਿੱਤਾ ਇਹ ਕੇਸਾਂ ਦੀ ਖਾਤਰ, ਵੀ ਦਸਤਾਰ ਸਾਡੀ ਸ਼ਾਨ ਆ, ਦਸਤਾਰ ਸਾਡੀ ਪਹਿਚਾਣ ਆ, ਇੱਜ਼ਤ ਆ ਸਾਡੀ ਤੇ ਸਾਡਾ ਤਾਜ ਆ। ਤੇ ਇਹ ਜਦੋਂ ਇਹੋ ਜਿਹੀਆਂ ਗੱਲਾਂ ਹੋਰ ਵੀ ਇਤਿਹਾਸ ਦੀਆਂ ਹਨਾ ਜੋ ਦੱਸਦੇ ਆ, ਤੇ ਫਿਰ ਉਹ ਮਾਵਾਂ ਵਿਚਾਰੀਆਂ ਕਹਿੰਦੇ ਵੀ ਵਾਕਈ ਅਸੀਂ ਗਲਤ ਆ, ਵੀ ਅੱਜ ਤੋਂ ਬਾਅਦ ਅਸੀਂ ਭਾਈ ਜੀ ਕਦੇ ਵੀ ਆਪਣੇ ਬੱਚਿਆਂ ਦੇ ਕੇਸ ਨਹੀਂ ਕਤਲ ਕਰਾਉਂਦੇ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਬਸ ਨੌਜਵਾਨਾਂ ਨੂੰ ਤੁਹਾਡੇ ਮਾਧਿਅਮ ਨਾਲ ਇਹੀ ਮੇਰੀ ਬੇਨਤੀ ਆ, ਨੌਜਵਾਨ ਵੀਰੋ ਕੇਸ ਦਾੜ੍ਹੀ ਰੱਖੋ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, 7 ਤੇ 9 ਸਾਲ ਦੀ ਕਿੱਡੀ ਕੁ ਉਮਰ ਹੁੰਦੀ ਹੈ, ਤੇ ਉਧਰੋਂ ਨੌਜਵਾਨੀ ਪਹਿਰਾ ਖਾਸ ਕਰ ਵੱਡੇ ਖਾਸ ਕਰ, ਤੇ 14 ਤੇ 15 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਆ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਜੀ ਉਹ ਇੰਨੀਆਂ ਕੁਰਬਾਨੀਆਂ ਸਾਡੇ ਲਈ ਕਰ ਗਏ, ਸਾਡੇ ਲਈ ਕਰ ਗਏ, ਤੇ ਸਾਨੂੰ ਵੀ ਉਹਨਾਂ ਲਈ ਨਸ਼ੇ ਛੱਡ ਕੇ ਗੁਰੂ ਵਾਲੇ ਬਣ ਕੇ ਚੰਗਾ ਆਚਰਣ ਲੈ ਕੇ ਗੁਰਬਾਣੀ ਨਾਲ ਜੁੜ ਕੇ ਐਨ ਨਿਮਰਤਾ ਨਾਲ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ।